ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਜੀ ਆਪਣੇ YouTube channel ਤੇ। ਤੇ ਅੱਜ ਆਪਾਂ ਫੇਰ ਲੈ ਕੇ ਆਏ ਆ ਜੀ ਸਾਈਜ਼ ਸੋਲਾਂ ਸੱਤ, ਜੋ ਕਿ ਮਾਡਲ ਹੈਗਾ ਦੋ ਹਜ਼ਾਰ ਚੌਵੀ। ਤੇ ਆਪਣੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ, ਆਪਾਂ ਤੁਹਾਨੂੰ ਟਰਾਲੀ ਦੀ ਸਾਰੀ ਡਿਟੇਲ ਦੇਵਾਂਗੇ, ਆਪਣਾ ਨੰਬਰ, ਐਡਰੈਸ ਵਗੈਰਾ ਸਾਰਾ ਕੁਝ ਦੱਸਾਂਗੇ ਜੀ। ਬਾਕੀ ਤੁਸੀਂ ਫਰੰਟ ਸਾਈਡ ਤੋਂ ਟਰਾਲਾ ਦੇਖ ਸਕਦੇ ਜੇ, ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ, ਪੂਰਾ ਮੋਡੀਫਾਈਡ ਟਰਾਲਾ ਆ। ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ, ਲੇਜ਼ਰ ਕਟਿੰਗ ਵਾਲਾ ਸਾਰਾ ਸਮਾਨ ਲੱਗਾ ਹੋਇਆ ਵਾ, ਬਿਲਕੁਲ ਸੋਹਣਾ ਟਰਾਲਾ ਆ। ਬਾਕੀ ਵੇਡ ਹੈਗਾ ਜੀ ਪੱਤੀ ਵਾਲਾ, ਪੂਰਾ ਹੈਵੀ, ਢਾਈ ਫੁੱਟ ਦਾ ਇਹਨੂੰ ਵੇਡ ਆ। ਬਾਕੀ ਇੱਕ ਵਾਰ ਤੁਹਾਨੂੰ ਥੱਲੇੋਂ ਦਿਖਾ ਦਿੰਨੇ ਆ। ਦਸ ਇੰਚ ਦੀ ਚੈਸੀ ਆ, ਲੇਜ਼ਰ ਕਟਿੰਗ ਵਾਲੀ ਕੈਂਚੀ ਲੱਗੀ ਹੋਈ ਆ ਜੀ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਪੌੜੀ ਪੂੜੀ ਲੱਗੀ ਹੋਈ ਆ, ਪੂਰਾ ਸੋਹਣਾ ਟਰਾਲਾ ਆ ਜੀ। ਫਰਸ਼ ਦਿਖਾ ਦਿੰਨੇ ਆ, ਸਾਫ ਫਰਸ਼ ਆ, ਪੂਰਾ ਮੋਡੀਫਾਈ ਟਰਾਲਾ, ਸਾਈਜ਼ ਸੋਲਾਂ ਸੱਤ, ਵਧੀਆ ਕੁਆਲਿਟੀ ਦਾ ਰੰਗ ਹੋਇਆ ਜੀ, ਦਸ ਨਟੀ ਹੱਬ ਆ ਅਤੇ ਟਾਇਰਾਂ ਦੀ ਕੰਡੀਸ਼ਨ ਆ ਜੀ ਪੰਜਾਹ ਤੋਂ ਸੱਠ ਪੈਸੇ। ਦਸ ਇੰਚ ਦੀ ਚੈਸੀ ਅਤੇ ਰੇਲ ਦਾ ਹਿੱਸਾ ਆ ਜੀ, ਥੱਲੇ ਦੇਖ ਸਕਦੇ ਜੀ ਰੇਲ ਦਾ ਹਿੱਸਾ ਲੱਗਾ ਹੋਇਆ ਜੀ ਇਹਨੂੰ। ਚਾਰ ਦੋ ਦੇ ਐਂਗਲ ਆ, ਪੂਰੇ ਫੁੱਲ ਹੈਵੀ ਐਂਗਲ ਆ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਜੇ ਪੂਰਾ ਮੋਡੀਫਾਈ ਟਰਾਲਾ ਆ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਜੇ ਸਾਈਜ਼ ਸੋਲਾਂ ਸੱਤ, ਫਰਸ਼ ਦੇਖ ਸਕਦੇ ਪੂਰਾ ਮੋਟਾ ਫਰਸ਼ ਲੱਗਾ ਹੈ ਜੀ, ਪੰਜ ਐਮ ਐਮ ਦਾ ਫਰਸ਼ ਹੈ ਜੀ। ਇਹ ਟਰਾਲਾ ਗੁਰੂ ਨਾਨਕ ਮਰਾਣਾ। ਬਾਕੀ ਤੁਹਾਨੂੰ ਡਾਲਾ ਸਾਈਡ ਦਿਖਾ ਦਿੰਨੇ ਆ, ਇੱਕ ਵਾਰ ਤੁਸੀਂ ਐਡਰੈਸ ਦੇਖ ਲਿਓ। ਨਿਊ ਗੁਰੂ ਨਾਨਕ ਮਰਾਣੇ ਦਾ ਟਰਾਲਾ ਬਣਿਆ ਹੋਇਆ ਹੈ ਜੀ, ਦਸ ਇੰਚ ਦੀ ਚੈਸੀ ਆ, ਰੇਲ ਦਾ ਹਿੱਸਾ। ਬਾਕੀ ਐ ਸਾਈਡ ਤੋਂ ਦੇਖ ਸਕਦੇ ਜੇ ਸਾਈਜ਼ ਸੋਲਾਂ ਸੱਤ, ਦਸ ਨਟੀ ਹੱਬ ਆ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ ਪੰਜਾਹ ਤੋਂ ਸੱਠ ਪੈਸੇ। ਦਸ ਇੰਚ ਇੰਚ ਦੀ ਚੈਸੀ ਆ ਜੀ, ਪੂਰੇ ਫੁੱਲ ਹੈਵੀ ਐਂਗਲ ਲੱਗੇ ਹੋਏ ਆ। ਗੰਨੇ ਵਾਲਾ ਵੀ ਵੀਰ ਟਰਾਲਾ ਖਰੀਦ ਸਕਦਾ ਹੈ ਜੀ।
ਢਾਈ ਫੁੱਟ ਦਾ ਵਿੱਡ ਆ ਜੀ, ਦਸ ਇੰਚ ਦੀ ਚੈਸੀ, ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ। ਫਰੰਟ ਸਾਈਡ ਤੋਂ ਦੇਖ ਸਕਦੇ ਤੇ ਆਪਣਾ ਨੰਬਰ ਕਰ ਲਏ ਨੋਟ, ਨੜਿਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ, ਨੜਿਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ ਨੰਬਰ ਆ। ਤੇ ਟਰਾਲੇ ਦਾ ਮੁੱਲ ਹੈਗਾ ਜੀ ਦੋ ਲੱਖ ਪੰਜਾਹ ਹਜ਼ਾਰ, ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਏਰੀਆ ਹੈਗਾ ਜੀ ਤਰਨ ਤਾਰਨ ਤੇ ਮੁੱਲ ਟਰਾਲੇ ਦਾ ਢਾਈ ਲੱਖ। ਢਾਈ ਫੁੱਟ ਦਾ ਇਹਨੂੰ ਵਿੱਡ ਆ, ਸਾਈਜ਼ ਸੋਲਾਂ ਸੱਤ, ਲੇਜ਼ਰ ਕਟਿੰਗ ਦੇ ਵਿੱਚ ਟਰਾਲਾ ਬਣਿਆ ਹੋਇਆ ਜੀ।